Diljit ਭਾਜੀ ਬਹੁਤ ਵੱਡੇ ਇੰਟਰਨੈਸ਼ਨਲ ਸਟਾਰ ਹੈ, ਹਨਾ, ਉਹਨਾਂ ਦੀ ਰੀਚ ਓਨੀ ਵੱਡੀ ਹੈ। ਸੋ ਜਿੰਨਾ ਵੱਡਾ ਸਟਾਰ ਹੁੰਦਾ ਹੈ, ਜਿੰਨੀ ਵੱਡੀ ਫਿਲਮ ਹੁੰਦੀ ਹੈ, ਓਨੀਆਂ ਜ਼ਿਆਦਾ ਕੰਟਰੀ 'ਚ ਸਾਨੂੰ ਸਕਰੀਨਾਂ ਮਿਲਦੀਆਂ, ਸ਼ੋਜ਼ ਮਿਲਦੇ ਆ। ਸੋ ਤਾਂ ਕਰਕੇ ਇਹ ਵਰਲਡ ਵਾਈਡ ਅੱਜ ਤੱਕ ਦੀ ਸਭ ਤੋਂ ਜ਼ਿਆਦਾ ਵੱਡੀ ਪੰਜਾਬੀ ਰਿਲੀਜ਼ ਫਿਲਮ ਹੈ। One of the best director ਹੈ, ਵਨ ਆਫ the Ki best ਹੀ ਹੈ। ਸੋ ਉਹਨਾਂ ਦਾ ਕ੍ਰੀਏਟ ਕੀਤਾ ਹੋਇਆ ਇਹ ਬ੍ਰਾਂਡ ਹੈ, ਇਹ ਉਹਨਾਂ ਦੇ ਨਾਮ ਨੂੰ ਚੱਲ ਰਹੀ ਹੈ। ਜੋ ਇੰਨੀ ਭੀੜ ਆ ਉਹ ਸਾਨੂੰ ਦੇਖਣ ਨੂੰ ਮਿਲਦੀ ਹੈ, ਇਹ ਦਿਲਜੀਤ ਬਾਈ ਦਾ ਜੋ ਅੱਜ ਟਾਈਮ ਚੱਲ ਰਿਹਾ, ਜੋ ਉਹਨਾਂ ਨੇ ਇੰਨੇ ਸਾਲਾਂ 'ਚ ਮਿਹਨਤ ਕਰਕੇ ਜੋ ਮੁਕਾਮ ਹਾਸਿਲ ਕੀਤਾ। ਬਟ ਕਿਉਂਕਿ ਅਨੁਰਾਗ ਭਾਜੀ ਸੀਗੇ, ਉਹ ਸਾਡੀ ਇੰਡਸਟਰੀ ਦੇ one of the best director ਹੈ, ਵਨ ਆਫ the Ki best ਹੀ ਹੈ। ਸੋ ਉਹਨਾਂ ਦਾ ਕ੍ਰੀਏਟ ਕੀਤਾ ਹੋਇਆ ਇਹ ਬ੍ਰਾਂਡ ਹੈ। ਸੋ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ ਕਿਸੇ ਹੋਰ ਦੀ ਥਾਟ ਪ੍ਰੋਸੈਸ ਨੂੰ ਫੜ ਕੇ ਉਹਨੂੰ ਕੰਟੀਨਿਊ ਕਰਨਾ। ਤੇ ਹੁਣ ਫਿਲਮ ਲੱਗ ਗਈ ਹੈ, ਬਾਕੀ ਲੋਕਾਂ ਨੇ ਦੱਸਣਾ ਜੀ। ਬਟ ਮੇਰੇ ਵੱਲੋਂ ਮੈਂ ਰਿਲੈਕਸ ਹੈ ਕਿ ਚਲੋ ਹੁਣ ਕੰਮ ਖਤਮ ਹੋ ਗਿਆ।
ਸੋ ਫਰੈਂਚਾਈਜ਼ੀ ਫਿਲਮ ਜਦੋਂ ਬਣਾਉਂਦੇ, ਤੁਹਾਡਾ ਆਪਣੀ ਫਰੈਂਚਾਈਜ਼ੀ ਜਿਵੇਂ ਕਿਸਮਤ ਚੱਲਦੀ ਹੈ, ਬਟ ਇਹ Jatt and Juliet ਅਨੁਰਾਗ ਭਾਜੀ ਦੀ ਸੀਗੀ, ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਹਾਂਜੀ ਜੀ ਜੀ।
ਬਟ ਤੁਹਾਨੂੰ ਇਹ ਥਾਟ ਕਿਵੇਂ ਆਇਆ ਕਿ ਹਾਂ ਯਾਰ, ਇਹ ਵੀ ਇਹਦੇ ਤੇ ਮੈਂ ਵੀ ਆਪਣਾ ਜਿਹੜਾ ਇੱਕ ਕਹਾਣੀ ਨੂੰ ਬਣਾ ਸਕਦਾ?
ਨਹੀਂ, ਕਿਉਂਕਿ ਐਕਚੁਅਲੀ ਇਹ ਫਿਲਮ ਆਲਰੇਡੀ ਅਨੁਰਾਗ ਭਾਜੀ ਨੇ ਹੀ ਕਰਨੀ ਸੀਗੀ। ਸੋ ਲਾਸਟ ਟਾਈਮ ਤੇ ਕਿਉਂਕਿ ਉਹਨਾਂ ਦਾ ਕੁਝ ਹਿੰਦੀ ਦਾ ਆ ਗਿਆ ਸੀਗਾ, ਤਾਂ ਲਾਈਨ ਅਪ ਸੀਗਾ ਉਹਨਾਂ ਦਾ, ਸੋ ਨਹੀਂ ਕਰ ਪਾਏ, ਤਾਂ ਇਹ ਫਿਲਮ ਮੇਰੇ ਕੋਲੇ ਆ ਗਈ ਹੈ। ਮਤਲਬ ਮੇਰਾ ਥਾਟ ਨਹੀਂ ਹੈ, ਇਹ ਟੀਮ ਦਾ, ਉਹਨਾਂ ਨੇ ਐਜ਼ ਏ ਟੀਮ ਮੈਨੂੰ ਸਿਲੈਕਟ ਕੀਤਾ ਕਿ ਤੁਸੀਂ, ਅਨੁਰਾਗ ਭਾਜੀ ਅਵੇਲੇਬਲ ਨਹੀਂ ਸੀਗੇ, ਸੋ ਤਾਂ ਕਰਕੇ।
ਸੋ ਦੋਵਾਂ ਦੀ ਅ, ਜੋੜੀ ਜਿਹੜੀ ਹੈ ਨੀਰੂ ਐਂਡ ਦਿਲਜੀਤ ਦੀ, ਕਾਫੀ ਸੁਪਰ ਡੁਪਰ ਹਿੱਟ ਹੋਈ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਫਿਲਮਾਂ ਕੀਤੀਆਂ, ਬਟ ਇਹ Jatt and Juliet ਇਹ ਪੰਜਾਬ 'ਚ ਹਿੱਟ ਨਹੀਂ। ਜੋ ਕਰੇਜ਼ ਜਦੋਂ ਦਿਲਜੀਤ ਭਾਜੀ ਆਏ, ਉਹ ਕਰੇਜ਼ ਦੇਖਣ ਨੂੰ ਮਿਲਿਆ। ਕਈ ਵਾਰੀ ਕੀ ਹੁੰਦਾ, ਕਿਸੇ ਵੱਡੇ ਐਕਟਰ ਦੇ ਨਾਲ ਨਾ ਅ, ਇੰਨਾ ਕਰੇਜ਼ ਹੁੰਦਾ, ਉਹਦੀ ਫੈਨ ਫੋਲੋਇੰਗ ਇੰਨੀ ਹੁੰਦੀ ਹੈ, ਡਾਇਰੈਕਟਰ ਨੂੰ ਹੁੰਦਾ ਕਿ ਯਾਰ ਐਡਾ ਵੱਡਾ ਐਕਟਰ ਆ, ਲੋਕਾਂ ਨੇ ਦੇਖਣ ਆ ਜਾਣਾ। ਤੁਹਾਨੂੰ ਇਹ ਵੀ ਸੀਗਾ ਕਿ ਹਾਂ ਯਾਰ, ਦਿਲਜੀਤ ਭਾਜੀ ਹੈਗੇ ਨੇ ਫਿਲਮ 'ਚ ਤੇ ਫਿਲਮ ਚੱਲ ਸਕਦੀ ਹੈ?
ਨਹੀਂ, ਐਕਚੁਅਲੀ ਇਹ ਫਿਲਮ ਦਾ ਜੋ ਵੀ ਕ੍ਰੈਡਿਟ ਹੈ, ਇਹ ਫਿਲਮ ਦਾ ਕ੍ਰੈਡਿਟ ਅਨੁਰਾਗ ਭਾਜੀ ਦਾ, ਉਸ ਬ੍ਰਾਂਡ ਦਾ ਤੇ ਦਿਲਜੀਤ ਬਾਈ ਤੇ ਨੀਰੂ ਮੈਮ ਦਾ ਹੈ ਨਾ। ਮਤਲਬ ਮੈਨੂੰ ਤਾਂ ਹੰਡਰਡ ਪਰਸੈਂਟ ਇਸ ਫਿਲਮ ਦਾ ਸਿਰਫ ਕ੍ਰੈਡਿਟ ਹੀ ਮਿਲਿਆ ਕਹਿ ਸਕਦੇ ਹੋ ਤੁਸੀਂ। ਮਤਲਬ ਇਹ ਉਹਨਾਂ ਦੇ ਨਾਮ ਨੂੰ ਚੱਲ ਰਹੀ ਹੈ। ਜੋ ਇੰਨੀ ਭੀੜ ਆ ਉਹ ਸਾਨੂੰ ਦੇਖਣ ਨੂੰ ਮਿਲਦੀ ਹੈ, ਇਹ ਦਿਲਜੀਤ ਬਾਈ ਦਾ ਜੋ ਅੱਜ ਟਾਈਮ ਚੱਲ ਰਿਹਾ, ਜੋ ਉਹਨਾਂ ਨੇ ਇੰਨੇ ਸਾਲਾਂ 'ਚ ਮਿਹਨਤ ਕਰਕੇ ਜੋ ਮੁਕਾਮ ਹਾਸਿਲ ਕੀਤਾ, ਸੋ ਇਹ ਜਿਸ ਤਰੀਕੇ ਦੀ ਆਡੀਅੰਸ ਰਿਸਪੌਂਸ ਹੈ, ਇਹ ਹੰਡਰਡ ਪਰਸੈਂਟ ਉਹਨਾਂ ਦਾ।
ਫਿਲਮ ਦੀ ਮੈਂ ਇੱਕ ਲਿਸਟ ਵੇਖ ਰਿਹਾ ਸੀ, ਫੀਜੀ, ਪਤਾ ਨਹੀਂ ਬਾਹਰ ਕਿਹੜੀਆਂ ਕਿਹੜੀਆਂ ਕੰਟਰੀ ਜਿੱਥੇ ਨਹੀਂ ਵੀ ਰਿਲੀਜ਼ ਹੋਈ ਸੀ ਅੱਜ ਤੱਕ ਪੰਜਾਬੀ ਫਿਲਮ ਕੋਈ, ਉੱਥੇ ਵੀ ਇਹ ਫਿਲਮ ਲੱਗੀ ਹੋਈ ਔਰ ਪਾਕਿਸਤਾਨ 'ਚ ਮੈਨੂੰ ਲੱਗਦਾ ਅੱਜ ਤੋਂ ਹੀ ਲੱਗ ਗਈ ਹੈ।
ਹਾਂਜੀ ਜੀ ਹਾਂਜੀ, ਕਿਉਂਕਿ ਇਹ ਉਹੀ ਗੱਲ ਹੈ ਕਿ ਹੁਣ ਦਿਲਜੀਤ ਭਾਜੀ ਬਹੁਤ ਵੱਡੇ ਇੰਟਰਨੈਸ਼ਨਲ ਸਟਾਰ ਹੈ, ਹਨਾ, ਉਹਨਾਂ ਦੀ ਰੀਚ ਓਨੀ ਵੱਡੀ ਹੈ। ਸੋ ਜਿੰਨਾ ਵੱਡਾ ਸਟਾਰ ਹੁੰਦਾ ਹੈ, ਜਿੰਨੀ ਵੱਡੀ ਫਿਲਮ ਹੁੰਦੀ ਹੈ, ਓਨੀਆਂ ਜ਼ਿਆਦਾ ਕੰਟਰੀ 'ਚ ਸਾਨੂੰ ਸਕਰੀਨਾਂ ਮਿਲਦੀਆਂ, ਸ਼ੋਜ਼ ਮਿਲਦੇ ਆ। ਸੋ ਤਾਂ ਕਰਕੇ ਇਹ ਵਰਲਡ ਵਾਈਡ ਅੱਜ ਤੱਕ ਦੀ ਸਭ ਤੋਂ ਜ਼ਿਆਦਾ ਵੱਡੀ ਪੰਜਾਬੀ ਰਿਲੀਜ਼ ਫਿਲਮ ਹੈ।
ਅੱਜ ਤੱਕ ਦੀ, ਮਤਲਬ ਜਿੰਨੀਆਂ ਮਤਲਬ ਓਵਰਸੀਜ਼ ਦੀ ਗੱਲ ਕਰੀਏ ਤਾਂ?
ਹਾਂਜੀ, ਓਵਰਸੀਜ਼ 'ਚ ਵੀ, ਇੰਡੀਆ 'ਚ ਵੀ।
ਇੰਡੀਆ 'ਚ ਇੰਡੀਆ 'ਚ ਹੋਰ ਕਿੱਥੇ ਕਿੱਥੇ, ਮਤਲਬ ਨਾਰਥ ਸਾਈਡ ਤੋਂ ਬਾਹਰ ਵੀ?
ਹਾਂਜੀ, ਇਹ ਹਾਂਜੀ, ਪੂਰੇ ਇੰਡੀਆ 'ਚ ਲੱਗੀ ਹੈ। ਮਤਲਬ ਜਿੰਨੇ ਇਸ ਫਿਲਮ ਦੇ ਸ਼ੋਅ ਹੈ, ਇੰਨੇ ਅੱਜ ਤੱਕ ਕਿਸੇ ਪੰਜਾਬੀ ਫਿਲਮ ਦੇ ਨਹੀਂ ਲੱਗੇ।
ਨਾ ਜਿੰਨੀਆਂ ਸਿਟੀ, ਜਿੰਨੀਆਂ ਕੰਟਰੀਜ਼ ਇਸ ਫਿਲਮ ਨੇ ਕਵਰ ਕੀਤੀਆਂ। ਸੋ ਐਡੀ ਵਾਸਟ ਰਿਲੀਜ਼ ਕੋਈ ਪੰਜਾਬੀ ਫਿਲਮ ਨਹੀਂ।
ਜਿੱਦਾਂ ਹੁਣ ਤਿੰਨ ਹਿੱਟ ਹੋ ਹੀ ਜਾਣੀ, ਹੋ ਹੀ ਗਈ, ਲੋਕਾਂ ਦਾ ਕ੍ਰੇਜ਼ ਇੰਨਾ ਹਿੱਟ ਹੋ ਗਈ, ਤੇ ਚਾਰ ਦੀ ਵੀ ਤੁਸੀਂ ਪਲੈਨਿੰਗ ਕਰੋਗੇ ਸਕ੍ਰਿਪਟਿੰਗ ਜਾਂ?
ਹਾਂਜੀ। ਆ ਹਜੇ ਐਕਚੁਅਲੀ ਫੋਰ ਦਾ ਕੋਈ ਪਲਾਨਿੰਗ ਨਹੀਂ ਗੀ, ਬਟ ਮੇਰੀ ਤਾਂ ਇਹੀ ਕੋਸ਼ਿਸ਼ ਰਹੂਗੀ ਕਿ ਅਨੁਰਾਗ ਭਾਜੀ ਕਰਨ, ਕਿਉਂਕਿ ਉਹਨਾਂ ਦਾ ਹੀ ਬ੍ਰਾਂਡ ਹੈ। ਸੋ ਬਿਜ਼ੀ ਸੀਗੇ ਤਾਂ ਨਹੀਂ ਕਰ ਪਾਏ, ਤੇ ਰੱਬ ਕਰੇ ਕਿ ਫੋਰ ਚ ਸਬੱਬ ਬਣੇ, ਉਹ ਵਾਪਸ ਆਪਣੇ ਬ੍ਰਾਂਡ ਨੂੰ ਆ ਕੇ ਸੰਭਾਲਣ। ਸੋ ਬਟ ਮੈਂ ਚਾਹੂੰਗਾ ਕਿ ਮੈਂ ਐਜ਼ ਏ ਰਾਈਟਰ ਇਸ ਫਿਲਮ ਦਾ ਪਾਰਟ ਬਣਿਆ ਰਵਾਂ।